ਸਾਡੇ ਸਰਕਾਰ ਨੇ ਪਰਚਾ ਪਾਤਾ, ਸਰਕਾਰ ਨੇ ਪਾਤਾ, ਇੱਥੇ ਪਤਾ ਨਹੀਂ ਕਿੰਨੇ ਕੁ ਪਰਚੇ ਪੰਜਾਬ ਲਈ ਹੋ ਗਏ ਯਾਰ। ਪਰਚੇ ਪਾ ਦਿੰਦੇ ਪਹਿਲਾਂ, ਪਰਚੇ ਪੈਣਗੇ। ਉਦੋਂ ਮੀਂਹ ਤੋਂ ਡਰਦੀ ਉਹਨਾਂ ਨੇ ਭਾਜਪਾ ਵਾਲੇ ਭੱਜ ਗਏ ਸੀਗੇ, ਮੀਂਹ ਤੋਂ ਡਰਦੀ ਭੱਜ ਗਈ। ਜਿੰਨਾ ਮਰਜ਼ੀ ਮੀਂਹ ਪੈ ਜੇ, ਜੋ ਮਰਜ਼ੀ ਹੋ ਜੇ, ਆਪਾਂ ਜੀ ਡਟ ਕੇ ਆਪਾਂ ਆਪਣੇ ਕਿਸਾਨ ਆਗੂ ਦਾ ਸਾਥ ਦੇਣਾ, ਆਪਾਂ ਆਪਣੇ ਮੋਰਚੇ ਦਾ ਡਟ ਕੇ ਸਾਥ ਦੇਣਾ। ਇਸ ਕਰਕੇ ਵੀਰ ਬਣ ਕੇ ਜਿੰਨਾ ਵੀ ਮੀਂਹ ਪੈਂਦਾ, ਜਿੰਨੀ ਵੀ ਕੋਈ ਹਨੇਰੀ ਆਉਂਦੀ ਆ, ਯੋਧੇ ਨੂੰ ਜਿਹੜੇ ਝੱਖੜ ਤੂਫਾਨ ਨੇ ਉਹਨਾਂ ਤੋਂ ਕੋਈ ਨਹੀਂ ਡਰਦੇ ਹੁੰਦੇ। ਇਸ ਕਰਕੇ ਡਟ ਕੇ ਮੋਰਚੇ ਦੇ ਵਿੱਚ ਜਾਵਾਂਗੇ, ਆਪਣੇ ਆਗੂਆਂ ਦਾ ਸਾਥ ਦੇਵਾਂਗੇ। ਸਰਕਾਰਾਂ ਨੂੰ ਪਤਾ ਲੱਗਣਾ ਕਿ ਜਿਹੜੇ ਸਾਡੇ ਪੰਜਾਬ ਦੇ ਯੋਧੇ ਨੇ, ਸੂਰਵੀਰ ਨੌਜਵਾਨ ਨੇਗੇ, ਉਹ ਖੜੇ ਨੇ ਡਟ ਕੇ। ਆਪਾਂ ਕਿਸੇ ਰਾਜਨੀਤਿਕ ਪਾਰਟੀ ਦੇ ਚਮਚੇ ਨਹੀਂ ਹੈਗੇ ਵੀ ਆਪਾਂ ਭੱਜਾਂਗੇ ਮੀਂਹ ਤੋਂ ਡਰਦੇ ਹੋਏ। ਆਪਾਂ ਆਪਣੇ ਲਈ ਆਏ ਆ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੀ ਸਾਡੀ ਭੂਆ ਜਸਵਿੰਦਰ ਬਰਾੜ ਜੀ ਪਹੁੰਚ ਚੁੱਕੇ ਨੇਗੇ ਤੇ ਬਲਕਾਰ ਰਖੀਲਾ ਬਾਈ ਪਹੁੰਚਣ ਵਾਲਾ, ਤੇ ਜਿੰਨੇ ਵੀ ਮੈਂ ਭੂਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਭੂਆ ਜੀ ਬੈਠੇ ਰਹੋ, ਕੋਈ ਗੱਲ ਨਹੀਂ, ਕੋਈ ਨਾ ਕਰ ਲਓ। ਸਾਡੇ ਬਹੁਤ ਸਾਰੇ ਕਲਾਕਾਰ ਭਰਾ ਪਹੁੰਚ ਰਹੇ ਨੇ। ਆਹ ਗੱਲ ਹੋਮਲੈਂਡ ਦੇ ਵਿੱਚ ਵੀ ਜਾਂਦੀ ਆ, ਆਜੋ ਕਲਾਕਾਰ ਨਿਕਲ ਕੇ ਆ ਆ ਗਏ ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਕਲਾਕਾਰ, ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੀ ਗੱਲ ਕੀਤੀ। ਜਸਵਿੰਦਰ ਬਰਾੜ ਸਾਡੀ ਭੂਆ ਪਹੁੰਚ ਚੁੱਕੀ ਆ। ਇਸ ਕਰਕੇ ਕਲਾਕਾਰੋ ਨਿਕਲੋ, ਆ ਜਾਓ ਬਾਹਰ ਨਿਕਲੋ ਯਾਰ। ਆਨੀ ਤੁਹਾਡੇ ਕਿਤੇ ਪੈਂਟਾਂ ਨਹੀਂ ਖਰਾਬ ਹੁੰਦੇ ਹੁੰਦੇ ਨਾ ਸ਼ਰਟਾਂ ਖਰਾਬ ਹੋਣ। ਨੌਜਵਾਨੋ ਮੇਰੇ ਭਰਾਵੋ, ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ। ਅੱਜ ਪਤਾ ਲੱਗਣਾ ਵੀ ਕਿਵੇਂ ਜਿਹੜੇ ਡਟੇ ਖੜੇ ਨੌਜਵਾਨ ਨੇਗੇ। ਮੀਂਹ ਦਾ ਮੀਂਹਾਂ ਦੇ ਵਿੱਚ ਹੀ ਪਤਾ ਲੱਗਦਾ, ਹਨੇਰੀਆਂ ਦੇ ਵਿੱਚ ਹੀ ਪਤਾ ਲੱਗਦਾ। ਇਸ ਕਰਕੇ ਅੱਜ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ, ਅਨੁਸ਼ਾਸਨ ਦੇ ਵਿੱਚ ਰਹਿ ਕੇ ਸਰਕਾਰ ਨੂੰ ਢਾਉਣਾ, ਪਤਾ ਲੱਗਣਾ ਚਾਹੀਦਾ ਜਿਹੜੇ ਸਾਡੇ ਜਿਹੜੀ ਰਾਜਕਰਤਾ ਸ਼੍ਰੇਣੀ ਹੈ ਕਿ ਆਹ ਜਿਹੜੇ ਅਣਖੀ ਜਵਾਨ ਨੌਜਵਾਨ ਨੇਗੇ, ਸਾਡੇ ਯੋਧੇ ਸੂਰਵੀਰ ਪਹੁੰਚ ਚੁੱਕੇ ਨੇ। ਆ ਜਾਓ ਬਾਈ ਜੀ, ਬਾਈ ਜੀ ਇੱਧਰ ਲਾ ਲਓ ਸਾਰੀਆਂ ਗੱਡੀਆਂ। ਆਹ ਜਿਹੜੀਆਂ ਸਾਰੀਆਂ ਗੱਡੀਆਂ ਖੜੀਆਂ ਨੇਗੀਆਂ, ਆਹ ਸਾਰੀਆਂ ਆਪਣੀਆਂ ਜਿਹੜੀਆਂ ਗੱਡੀਆਂ ਖੜੀਆਂ ਜਿਹੜੀਆਂ, ਹੈਂ, ਇਹਨਾਂ ਨੂੰ ਸਾਰੀਆਂ ਨੂੰ ਇੱਧਰਲੇ ਪਾਸੇ ਲਾਓ ਯਾਰ। ਕੋਈ ਨਾ ਮੈਂ ਕਰਾਉਣਾ। ਸਾਡੇ ਆਗੂ ਸਾਹਿਬਾਨ ਪਹੁੰਚ ਚੁੱਕੇ ਨੇ। ਆਹ ਮੁੰਡਾ ਟਾਈਗਰ ਹਵਾਰਾ ਇਹ ਗੀਤ ਗਾਉਂਦਾ ਪਹੁੰਚ ਚੁੱਕਿਆ। ਇਸ ਕਰਕੇ ਆ ਜਾਓ, ਇੱਕ ਤਾਂ ਗੀਤ ਸੁਣਾ ਹਵਾਰਾ, ਆ ਲੈ ਉੱਪਰ ਕਰਾਂ ਗੀਤ ਸੁਣਾਓ ਇੱਕ ਤਾਂ। ਐਂ ਲਹਿਰ ਲੱਗੂ, ਮੀਂਹ ਮੂੰਹ ਪਈ ਜਾਂਦੇ ਜਿੰਨਾ ਮਰਜ਼ੀ, ਕੋਈ ਚੱਕਰ ਨਹੀਂ, ਮੀਂਹ ਦੇ ਵਿੱਚ ਹੀ ਪਛਾਣ ਹੋਣੀ ਹੈ। ਸਾਡੇ ਸਰਕਾਰ ਨੇ ਪਰਚਾ ਪਾਤਾ, ਸਰਕਾਰ ਨੇ ਪਾਤਾ, ਇੱਥੇ ਪਤਾ ਨਹੀਂ ਕਿੰਨੇ ਕੁ ਪਰਚੇ ਪੰਜਾਬ ਲਈ ਹੋ ਗਏ ਯਾਰ। ਪਰਚੇ ਪਾ ਦਿੰਦੇ, ਪਰਚੇ ਪੈਣਗੇ, ਪਾ ਜਾਣਗੇ, ਐਡੀ ਕੀ ਗੱਲ ਆ। ਕਿਹੜਾ ਤੁਹਾਡੇ ਤਿੰਨ ਸੌ ਦੋ ਦਾ ਤਿੰਨ ਸੌ ਸੱਤ ਦਾ ਪਰਚਾ ਪੈਣ ਲੱਗਿਆ। ਖੜਨਾ ਪੰਜਾਬ ਲਈ ਡਟ ਕੇ ਖੜੋ, ਲੜਨਾ ਪੰਜਾਬ ਲਈ ਡਟ ਕੇ ਲੜੋ। ਉਹਨਾਂ ਵਾਂਗੂ ਨਾ ਕਰੀਏ ਅਸੀਂ ਜਿਹੜਾ ਭੱਜਣ ਵਾਲਿਆਂ ਦੇ ਵਿੱਚੋਂ ਸ਼ਾਮਲ ਨਾ ਹੋਈਏ, ਅੜ ਕੇ ਖੜਨ ਵਾਲਿਆਂ ਦੇ ਵਿੱਚ ਸ਼ਾਮਲ ਹੋਈਏ ਵੀ ਖੜੇ ਆ ਪੰਜਾਬ ਲਈ, ਆ ਜਾਓ ਯਾਰ। ਲੈ ਵੀ ਸੁਣਾ ਕਰਾ ਜੋਧਾ ਗੀਤ,
ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ, ਔਸਲੀਏ ਚੜ ਗਈ ਹੈ ਕਿ ਉੱਤੇ ਤੇਰੇ ਭੀੜਾਂ ਅੰਤਾਂ ਦੀ। ਰੂਹ ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ, ਛਵੀਆਂ ਯਾਰੇ ਅੰਗ ਸਾਡੇ ਸੰਤਾਲੀ ਮੌਜਾਂ ਨੀ। ਉਹ ਤੈਨੂੰ ਰਗੜ ਕੇ।
ਖੜਾ ਲਾ, ਖੜਾ ਲਾ, ਖੜਾ ਲਾ ਬਾਪੂ, ਬਾਪੂ ਖੜਾ ਲਾ, ਮੜੇ ਨਾਲ ਲਾ ਯਾਰ।
ਬਰਬੋਬਰ ਲਾ, ਬਰਬੋਬਰ ਲਾ, ਦੁਬਾਰੇ ਸੁਣਾਈ ਸ਼ੁਰੂ ਤੋਂ ਗੀਤ। ਤੇਰਾ ਗੀਤ ਬਹੁਤ ਸੋਹਣਾ, ਜੋਸ਼ੀਲਾ ਗੀਤ ਆ। ਲੈ ਵੀ ਗੁਲਾਬ ਆ ਗਿਆ ਆਪਣਾ ਭਰਾ। ਅੱਜ ਜੋਧਾ ਕਹਿੰਦਾ ਵੀ ਜਿਹੜਾ ਵੀ ਕਲਾਕਾਰ ਆਇਆ, ਗੁਲਾਬ ਅੱਜ ਤੇਰਾ ਪੂਰੇ ਪੰਜਾਬ ਦੇ ਵਿੱਚ ਨਾਂ ਜਾਣਾ ਵੀ ਜੋਧਾ ਆ ਕੇ ਖੜ ਗਿਆ, ਕਿਸਾਨੀ ਲਈ ਖੜ ਗਿਆ। ਗੁਲਾਬ ਇੱਕ ਤੈਨੂੰ ਮੈਂ ਠੋਕ ਕੇ ਕਹਿਣਾ ਬਈ ਤੇਰੀ ਕੋਈ ਤੱਤੀ ਹਵਾ ਕਰੀ ਨਹੀਂ ਝਾਕ ਸਕਦਾ, ਅੱਜ ਤੇਰੇ ਭਰਾ ਤੇਰੇ ਨਾਲ ਖੜੇ ਨੇਗੇ। ਸਤਿ ਸ੍ਰੀ ਅਕਾਲ। ਅੱਜ ਅੱਜ ਤੂੰ ਸਾਡੀ ਕਿਸਾਨੀ ਲਈ ਆ ਕੇ ਖੜਿਆ, ਜਿੱਥੇ ਮਰਜ਼ੀ ਹਾਕ ਮਾਰਦੀ, ਵਰਦੇ ਮੀਂਹ ਦੇ ਵਿੱਚ ਆ ਕੇ ਖੜਿਆ, ਤੇਰੇ ਨਾਲ ਡਟ ਕੇ ਖੜਾਂਗੇ ਮੇਰਾ ਵੀਰ। ਤੇਰਾ ਧੰਨਵਾਦ, ਜਿਉਂਦਾ ਵਸਦਾ ਰਹਿ। ਗੁਲਾਬ ਸਾਡਾ ਭਰਾ ਪਹੁੰਚ ਗਿਆ। ਇਹ ਹੁੰਦੇ ਨੇ ਯਾਰੀਆਂ, ਇਹ ਹੁੰਦੇ ਨੇ ਗੱਲ ਪੰਜਾਬ ਦੀ ਕਿਸਾਨੀ ਦੀ ਗੱਲ। ਲਓ ਵੀ
ਲੈਣਾ ਆਓ ਦਿੱਲੀ ਹੈ ਕਿ ਤੇਰੇ ਭੀੜਾਂ ਅੰਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰ ਵਾਲੇ ਸੰਤਾਂ ਦੀ। ਛਵੀਆਂ ਯਾਰੇ ਅੰਗ ਸਾਡੇ ਸੰਤਾਲੀ ਮੌਜਾਂ ਨੀ, ਉਹ ਤੈਨੂੰ ਰਗੜ ਕੇ ਜਾਵਾਂਗੇ ਦਿੱਲੀਏ ਰੈਡੀ ਹੋ ਜਾਨੀ। ਉਹ ਤੈਨੂੰ ਰਗੜ ਕੇ ਜਾਵਾਂਗੇ, ਉਹ ਦਿੱਲੀਏ ਰੈਡੀ ਹੋ ਜਾਨੀ।
ਜਿਉਂਦਾ ਵਸਦਾ ਰਹਿ। ਹਮਾਰੇ ਲਾਡੀ ਪਹੁੰਚ ਗਿਆ ਸਾਡਾ ਛੋਟਾ ਵੀਰ। ਇਸ ਕਰਕੇ ਅੱਜ ਜਿਹੜੇ ਤੁਸੀਂ ਪਹੁੰਚੇ ਹੋ, ਤੁਹਾਡੀ ਪਰਖ ਹੈ, ਤੁਹਾਡਾ ਪਤਾ ਲੱਗਣਾ ਕਿ ਤੁਸੀਂ ਅੱਜ ਵਰਦੇ ਮੀਂਹ ਦੇ ਵਿੱਚ ਪਹੁੰਚੇ ਹੋ। ਇਹ ਤੁਹਾਡੀ ਯੋਧੇ ਦੀ ਪਹਿਚਾਣ ਆ, ਤੁਹਾਡੇ ਸੂਰਵੀਰਾਂ ਦੀ ਪਹਿਚਾਣ ਆ ਮੇਰੇ ਵੀਰੋ। ਅੱਜ ਡਟ ਕੇ ਜਿੰਨਾ ਮਰਜ਼ੀ ਮੀਂਹ ਪੈ ਜਾਏ, ਬਸ ਜਾਣਾ ਉੱਥੇ ਆਪਣੇ ਦੱਸਣਾ ਸਰਕਾਰ ਨੂੰ ਕਿ ਅਣਖੀ ਸੂਰਮੇ ਖੜੇ ਨੇ, ਕਿਧਰੇ ਨਹੀਂ ਆਪਣੇ ਪੈਂਟਾਂ ਸ਼ਰਟਾਂ ਖਰਾਬ ਹੁੰਦੀਆਂ। ਮੇਰੇ ਤੇ ਠੰਡਾ ਪਾਣੀ ਪਾਇਆ, ਬਰਫਾਂ ਤੇ ਲਟਾਇਆ, ਮੈਂ ਉੱਥੇ ਨਹੀਂ ਦਬਿਆ। ਆਹ ਮੀਂਹ ਤੋਂ ਵੀ ਦਬਣ ਵਾਲੇ ਨਹੀਂ ਹੈਗੇ, ਸਰਕਾਰੋਂ ਵੀ ਦਬਣ ਵਾਲੇ ਨਹੀਂ ਹੈਗੇ, ਝੁਕਣ ਵਾਲੇ ਨਹੀਂ ਹੈਗੇ। ਤੁਹਾਡੇ ਤੋਂ ਵੱਧ ਕਿਤੇ ਦਸ ਗੁਣਾ ਤਸ਼ੱਦਦ ਹੋਇਆ ਹੋਊਗਾ। ਅੱਜ ਖੜੇ ਆ ਤੇ ਪੰਜਾਬ ਲਈ ਖੜੇ ਆ, ਆਪਣੀ ਕਿਸਾਨੀ ਲਈ ਖੜੇ ਆ। ਲੈ ਵੀ ਹੁਣ ਗੁਲਾਬ ਤੋਂ ਸੁਣਦਾ ਗੀਤ, ਗੁਲਾਬ ਲਾ ਦੇ ਕਰਾਂ ਵੀਰ ਵੀਰ ਬਣ ਕੇ ਕੋਈ ਜੋਸ਼ੀਲਾ ਗੀਤ ਪੂਰਾ, ਤੇ ਜਿਹੜਾ ਨੌਜਵਾਨਾਂ ਦੇ ਵਿੱਚ ਕੋਈ ਆ ਜੇ, ਪੂਰੀ ਜੋਸ਼ ਆ ਜੇ। ਲੈ ਕਰ।
ਸੋ waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਭਾਨੇ ਬਾਈ ਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ।
ਤਾਹਾਂ ਚੜ ਜਾ ਬਾਈ, ਤਾਹਾਂ ਚੜ ਜਾ,
ਭਾਨੇ ਬਾਈ ਨੇ ਇਹ ਉਪਰਾਲੇ ਕਰਨੇ, ਹੱਕ ਲਈ ਲੜਨਾ, ਸੱਚ ਲਈ ਖੜਨਾ ਬਹੁਤ ਔਖੀ ਗੱਲ ਹੈ।
ਤਾਹਾਂ ਹੋ ਜਾ
ਸੋ ਭਾਨੇ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਲਾਡੀ ਸ਼ਾਜਲੇ ਨੇ ਗਾਣਾ ਲਿਖਿਆ ਹੋਇਆ, ਲਾਡੀ ਸ਼ਾਜਲਾ ਸੁਣਾਊ ਮੇਰਾ ਭਰਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਸਾਡੇ ਸਿੱਧੂ ਭਰਾ ਲਈ, ਸਿੱਧੂ ਮੂਸੇ ਵਾਲੇ ਲਈ ਜ਼ਰੂਰ ਤਾੜੀ ਮਾਰਿਓ। ਜੇ ਸਿੱਧੂ ਬਾਈ ਹੁੰਦਾ ਤਾਂ ਉਹ ਵੀ ਆਉਂਦਾ ਇੱਥੇ। ਤੇ ਭਾਨੇ ਬਾਈ ਬਹੁਤ ਮੁਬਾਰਕਬਾਦ ਆ। ਤੇ ਸਾਡਾ ਭਰਾ ਟਾਈਗਰ ਹਲਵਾਰਾ, ਛੋਟਾ ਭਰਾ, ਤੇ ਬਾਈ ਬਲਕਾਰਨ ਖੀਲੇ ਬਾਈ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਆ ਰਹੇ ਨੇ। ਸੋ ਲਾਡੀ ਸ਼ਾਜਲਾ ਸਾਡਾ ਭਰਾ, ਲਾਡੀ ਸ਼ਾਜਲਾ ਸਾਹਿਬ ਆਉਣ ਦਿਓ ਗਾਣਾ ਜਿਹੜਾ ਮਰਜ਼ੀ।
ਬਈ ਅੱਛੀ ਗੱਲ ਸਾਰਿਆਂ ਨੂੰ। ਭਾਨਾ ਸਾਡਾ ਵੱਡਾ ਭਾਈ ਆ, ਪਹਿਲੇ ਦਿਨੋਂ ਅਸੀਂ ਨਾਲ ਜੁੜੇ ਹੋਏ ਆ ਤੇ ਬਾਕੀ ਅਸੀਂ ਤਾਂ ਭਾਨੇ ਬਾਈ ਦੇ ਨਾਲ ਹੀ ਆ, ਜਿੱਥੇ ਭਾਨਾ ਬਾਈ ਕਹਿੰਦਾ ਉੱਥੇ ਅਸੀਂ ਸਾਰੇ ਪਹੁੰਚਦੇ ਆ। ਗਾਣਾ ਗੁਲਾਬ ਬਾਈ ਦਾ ਸੁਣੋ,
ਲਾ ਦੇ, ਕੋਈ ਨਾ ਲਾ ਦੇ, ਜਿਹੜਾ ਮਰਜ਼ੀ ਲਾ ਦੇ।
ਕਿਹੜਾ ਗਾਣਾ ਲਾ ਲਓ ਕੋਈ ਵੀ।
ਸਿੱਧੂ ਵਾਲਾ ਲਾ।
ਪੰਜਾਬ ਲਾ ਦੇ।
ਪੰਜਾਬ ਲਾ ਦੇ ਬਾਈ, ਪੰਜਾਬ ਬਾਈ ਗੁਲਾਬ।
ਹਾਂ, ਇਹ ਤੋਂ ਵੀ ਲਵਾਉਣਾ ਲਵਾ।
ਹਾਏ ਹਾਏ।
ਲੈ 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 ਬਾਈ ਲੈ, ਮੈਂ ਗਾਣਾ, ਮੈਂ ਤਾਂ ਇੱਕ ਹੀ ਸ਼ਬਦ ਬੋਲ ਸਕਦਾ। ਉਹ ਰੰਗ ਦੇ ਲਲਾਰੀਆ ਦੇ ਪੱਗ ਮੇਰੀ, ਇਹਨੂੰ ਰੰਗਣਾ ਏ ਤੇ ਕਮਾਲ ਰੰਗੀ ਓ। ਓ ਪੂਰੀ ਦੁਨੀਆ ਚ ਨਾ ਲੱਭੇ ਰੰਗ ਐਸਾ, ਓ ਕਿਤੋਂ ਲਹੂ ਸ਼ਹੀਦਾਂ ਦਾ ਭਾਲ ਰੰਗੀ। ਆ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਓਏ ਅੱਜ ਫੇਰ ਸਾਨੂੰ ਲਲਕਾਰਦੇ ਨੇ। ਆ ਬਾਜਾਂ ਵਾਲੇ ਆਵਾਜ਼ ਨੂੰ ਭੇਜ ਮੁੜ ਕੇ, ਆ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ waheguru ਜੀ ਕਾ ਖਾਲਸਾ, ਸ੍ਰੀ
waheguru ਜੀ ਕੀ ਫਤਿਹ।
ਬੋਲੇ ਮੈਂ ਮੈਨੂੰ ਗਾਣਾ ਵੀ ਉਹਨਾਂ ਦੇ ਮਾਹੌਲ ਦਾ ਹੁਣ ਆ ਨਹੀਂ ਰਿਹਾ, ਛੇਤੀ ਆਉਣ ਹੀ ਨਹੀਂ ਰਿਹਾ ਬਈ, ਸੁਣਾ ਦਿੰਦਾ।
ਆ ਮੁੰਡਾ ਆ।
ਕੋਈ ਨਹੀਂ।